ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ ਬਾਈ ਜੀ? ਠੀਕ ਠਾਕ ਹੋ? ਹੋਰ ਚੜ੍ਹਦੀ ਕਲਾ। ਆਪਾਂ ਆਏ ਸੀ ਕੱਪੜੇ ਜਿਹੇ ਪ੍ਰੈਸ ਕਰਨ, ਤੁਹਾਨੂੰ ਚੀਜ਼ ਦਿਖਾਉਣੇ ਆ ਬਾਈ ਜੀ। ਇੱਕ ਚੀਜ਼ ਤੁਸੀਂ ਧਿਆਨ ਨਾਲ ਗੌਰ ਕਰਿਓ, 9:30 ਵਜੇ ਦਾ ਟਾਈਮ ਆ, ਪੂਰੀ ਰੌਣਕ ਲੱਗੀ ਹੈ। ਇਹ ਹੈਗਾ ਲੋਕਲ ਰੋਡ, ਜਿਵੇਂ ਆਪਣੇ ਕਹਿੰਦੇ ਪਿੰਡਾਂ ਦੀਆਂ ਗਲੀਆਂ ਵਗੈਰਾ ਵਾਲੀਆਂ ਰੋਡ, ਉਹ ਜਿਹਾ ਛੋਟਾ ਜਿਹਾ ਰੋਡ ਆ। ਜਿਵੇਂ ਆਪਣੇ ਆਹ ਪਿੰਡ ਨੂੰ ਚੱਲਿਆ ਜੀ, ਆਹ ਲੋਕਲ ਇੱਧਰ ਨੂੰ ਚੱਲਿਆ, ਇਹੋ ਜਿਹਾ ਰੋਡ ਆ। ਲਾਈਟਾਂ ਦੇਖੋ ਬਾਈ ਜੀ, 24 ਘੰਟੇ ਚੱਲਦੀਆਂ ਰਹਿੰਦੀਆਂ ਨੇ, ਆਟੋਮੈਟਿਕ ਲਾਈਟਾਂ ਨੇ। 5:30 ਵਜੇ ਆਨ ਹੋ ਜਾਂਦੀਆਂ ਨੇ, ਸਵੇਰ ਤੱਕ ਚੱਲੀ ਜਾਂਦੀਆਂ ਨੇ, ਠੀਕ ਆ। ਜਮੀ ਕੋਈ ਬੰਦ ਨਹੀਂ ਕਰਦਾ ਇਹਨਾਂ ਨੂੰ, ਠੀਕ ਆ ਜੀ। ਪਾਣੀ ਵੀ ਸਸਤਾ, ਬਿਜਲੀ ਵੀ ਸਸਤੀ, ਮਤਲਬ ਪੈਟਰੋਲ ਵੀ ਸਸਤਾ, ਖਾਣਾ ਪੀਣਾ ਵੀ ਸਸਤਾ, ਲੈਂਦੇ ਨੇ ਨਜ਼ਾਰੇ ਬਾਈ ਜੀ ਸਾਊਦੀ ਵਾਲੇ। ਵੀਡੀਓ ਸ਼ੇਅਰ ਕਰ ਦਿਆ ਕਰੋ ਬਾਈ ਜੀ ਵੱਧ ਤੋਂ ਵੱਧ, ਠੀਕ ਆ। ਆਪਾਂ ਤੁਹਾਨੂੰ ਦਿਖਾਵਾਂਗੇ ਘੈਂਟ ਤੋਂ ਘੈਂਟ ਵੀਡੀਓ। ਥੋੜਾ ਜਿਹਾ ਮਦਰਸੇ ਚੱਲਣ ਤੋਂ, ਸਕੂਲ ਬੰਦ ਨੇ ਹਲੇ, ਉਹਦੇ ਕਰਕੇ ਜਾਣਾ ਆਉਣਾ ਘੱਟ ਆ, ਠੀਕ ਆ। ਕਮਰੇ 'ਚ ਹੀ ਰਹਿੰਦੇ ਆ। ਤੇ ਆਹ ਗੈਸ ਆ ਬਾਈ ਜੀ, ਇਹ ਗੈਸ ਵਾਲੀ ਦੁਕਾਨ ਆ। ਇੱਕ ਗੈਸ ਵਾਲੀ ਤੁਹਾਨੂੰ ਗੱਲ ਦੱਸਾਂ ਬਾਈ ਜੀ, ਬਹੁਤ ਘੈਂਟ, ਕੋਈ ਕਾਪੀ ਨਹੀਂ ਬਾਈ ਜੀ, ਕੋਈ ਕਾਪੀ ਦੀ ਲੋੜ ਨਹੀਂ ਗੈਸ ਵਾਲੀ। ਚਾਹੇ ਪੰਜ ਗੈਸ ਲੈ ਜਾਓ, ਚਾਹੇ 10 ਗੈਸ ਲੈ ਜਾਓ, ਚਾਹੇ 20 ਲੈ ਜਾਓ, ਕੋਈ ਕਾਪੀ ਨਹੀਂ ਬਾਈ ਜੀ। ਸਿਰਫ 20 ਰੁਪਈਆਂ ਦਾ ਗੈਸ ਆ, 22 ਰੁਪਏ ਦਾ ਸਾਰਾ ਗੈਸ। ਗੈਸ ਦਾ ਵਜਨ ਬਾਈ ਜੀ ਕੱਲਾ ਬੰਦਾ ਚੱਕਣਾ ਔਖਾ ਹੋ ਜਾਂਦਾ, ਮੋਢਾ ਦੁਖਣ ਲੱਗ ਜਾਂਦਾ, ਇੰਨਾ ਭਾਰੀ ਠੋਸ ਗੈਸ ਆ। ਆਹ ਹੁੰਦੀ ਆ ਗੱਲਬਾਤ ਬਾਈ ਜੀ, ਆਹ ਹੁੰਦੀ ਆ। ਜੇ ਆਪਣੇ ਵੀ ਮੁਲਕ ਦੇ ਵਿੱਚ ਚਾਹੁੰਦੇ ਆ ਇਹੋ ਜਿਹਾ ਕੰਮ ਹੋਵੇ ਸਿਸਟਮ ਦਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਆ। ਲਾਈਕ ਫੋਲੋ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ, ਫੋਲੋ ਵੀ ਕਰਿਆ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।